ਸਵੇਰ ਦਾ ਸਮਾਂ ਜੀ, ਸਵੇਰ ਦੀ ਸੈਰ ਦੌਰਾਨ ਇਹ ਟਟੀਰੀ ਮਿਲੀ ਸੀ, ਜਿਸ ਦਾ ਇੱਕ ਵੀਡੀਓ ਬਣਾਇਆ। ਇੱਧਰ ਖੂਹ ਆ, ਆਹ ਉਹ ਮੋਟਰ ਆ ਜਿੱਥੇ ਅੱਜ ਤੋਂ ਚਾਲੀ ਕੁ ਸਾਲ ਪਹਿਲਾਂ, ਪੈਂਤੀ ਸਾਲ ਪਹਿਲਾਂ ਸਾਰੇ ਇਸ ਪਾਸੇ ਦੇ ਮੁਹੱਲੇ ਦੇ ਸਾਰੇ ਲੋਕ ਜੰਗਲ ਪਾਣੀ ਆਉਂਦੇ ਹੁੰਦੇ ਸੀ। ਚਾਰ ਟੱਕਰਦੇ ਸੀ, ਚਾਰ ਆਉਂਦੇ ਸੀ ਅਤੇ ਚਾਰ ਜਾਂਦੇ ਸੀ। ਪਰ ਅੱਜ ਕੋਈ ਵੀ ਇਸ ਮੋਟਰ ਵੱਲ ਨਹੀਂ ਆ ਰਿਹਾ, ਕਿਉਂਕਿ ਘਰਾਂ 'ਚ ਟੋਇਲਟਾਂ, ਬਾਥਰੂਮ ਬਣ ਗਿਆ ਅਤੇ ਇਹ ਮੋਟਰ ਸੁੰਨੀ ਪਈ ਆ। ਅਤੇ ਟਟੀਰੀ ਘੁੰਮ ਰਹੀ ਸੀ ਬਾਜਦੇ 'ਚ, ਜਿਸ ਦਾ ਕਲਿੱਪ ਤਿਆਰ ਕੀਤਾ। ਇਹ ਹੈ ਜੀ ਪ੍ਰਤਾਪਰਾ ਰੋਡ ਰੋਡ ਮੌ ਸਾਹਿਬ। ਸੁਬਾਹ ਦਾ ਟਾਈਮ ਹੈ, ਸਵੇਰ ਦੀ ਸੈਰ ਦਾ। ਆਹ ਸਾਹਿਬ ਹੁਣੀ ਬੈਠੇ ਕਾਂ, ਕਾਂ ਨੂੰ ਵੀ ਕੈਚ ਕਰ ਲੈਂਦੇ ਆ।
ਇਹ ਉੱਡ ਕੇ ਬਹਿ ਗਿਆ ਦਰਖਤ ਤੇ। ਉਹ ਜੀ ਗੁਰਦੁਆਰਾ ਮੌ ਸਾਹਿਬ ਸ੍ਰੀ ਗੁਰੂ ਅਰਜਨ ਦੇਵ, ਜਿਹੜਾ ਕਿ ਦੁਬਾਰਾ ਉਸਾਰੀ ਹੋ ਰਹੀ ਹੈ ਗੁੰਬਦ ਦੀ, ਕਾਰ ਸੇਵਾ ਚੱਲ ਰਹੀ ਹੈ। ਪ੍ਰਤਾਪਪੁਰਾ ਰੋਡ ਤੋਂ ਬਿਲਗਾ ਰੋਡ ਖਿੱਚ ਰਹੇ ਹਾਂ ਜੀ। ਇਹ ਆ ਸਾਡੇ ਜੀ ਲੰਬੜਾਂ ਦਾ ਖੂਹ, ਪ੍ਰਤਾਪਪੁਰਾ ਰੋਡ ਮੌ ਸਾਹਿਬ। ਹਾਂ, ਸਰਦਾਰ ਸੁਰਿੰਦਰ ਸਿੰਘ ਬਿਣਗ ਉਰਫ ਸ਼ਿੰਦਾ ਸਿੰਘ ਲੰਬੜਦਾਰ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਇਹ ਵਾਟਰ ਕੂਲਰ ਲਗਾਇਆ ਗਿਆ। ਠੰਡਾ ਪਾਣੀ, ਦੋ ਗਲਾਸ, ਦੋ ਟੂਟੀਆਂ ਤੇ ਉੱਪਰ ਟੈਂਕੀ ਤੇ ਪਾਣੀ ਦਾ ਕਨੈਕਸ਼ਨ ਉਹ ਖੂਹ ਤੋਂ ਦਿੱਤਾ ਗਿਆ। ਤੇ ਸੜਕ ਤੇ ਚੱਲ ਰਹੇ ਰਾਹੀ ਭਰ ਗਰਮੀ ਵਿੱਚ ਠੰਡੇ ਪਾਣੀ ਦਾ ਆਨੰਦ ਮਾਣਦੇ ਆ ਤੇ ਕਈ ਘਰਾਂ ਨੂੰ ਭਰ ਕੇ ਵੀ ਵਾਟਰ ਕੂਲਰ ਛੋਟੇ ਲੈ ਜਾਂਦੇ ਆ। ਬਹੁਤ ਨੇਕ ਉਪਰਾਲਾ। ਵੈਸੇ ਤਾਂ ਮੌ ਸਾਹਿਬ ਵਿੱਚ ਕਿਸੇ ਪਾਸੇ ਵੀ ਐਂਟਰੀ ਕਰੋ ਤੇ ਤੁਹਾਨੂੰ ਵਾਟਰ ਕੂਲਰ ਮਿਲਣਗੇ। ਇਹ ਪ੍ਰਤਾਪਪੁਰਾ ਰੋਡ, ਇਸ ਰੋਡ ਤੇ ਬਾਹਰੋਂ ਬਾਹਰ ਪਿੰਡ ਦੇ ਸ਼ਿੰਦਾ ਸਿੰਘ ਲੰਬੜਦਾਰ ਵੱਲ ਦੇ ਪਰਿਵਾਰ ਵੱਲੋਂ ਇਹ ਜੋ ਪਾਣੀ ਦੀ ਟੈਂਕੀ ਦਾ, ਵਾਟਰ ਕੂਲਰ ਦਾ ਪ੍ਰਬੰਧ ਬਹੁਤ ਹੀ ਸ਼ਲਾਘਾਯੋਗ ਆ। ਪਰ ਗਰਮੀ ਵਿੱਚ ਕਾਫੀ ਲੋਕ ਇਹਦਾ ਫਾਇਦਾ ਉਠਾ ਰਹੇ। ਹਜੇ ਸੁਬਾਹ ਸੁਬਾਹ, ਸਵੇਰਾ ਸਵੇਰਾ, ਇਸ ਕਰਕੇ ਕੋਈ ਨਹੀਂ ਹੈ। ਰੋਡ ਦੇ ਉੱਪਰ ਬਣਵਾਇਆ ਗਿਆ, ਬਹੁਤ ਵਧੀਆ। ਖੇਤਾਂ 'ਚ ਚੱਲ ਰਿਹਾ ਟਰੈਕਟਰ ਤੇ ਦਰਖਤਾਂ ਦੇ ਵਿੱਚ ਫੁੱਲਦਾਰ ਬੂਟੇ ਵੀ ਸੜਕ ਦੇ ਕਿਨਾਰੇ ਲੱਗੇ ਹੋਏ ਦਿਸ ਰਹੇ ਆ ਜੀ। ਸਵੇਰ ਦਾ ਦ੍ਰਿਸ਼ ਬਹੁਤ ਹੀ ਮਨਮੋਹਕ ਹੈ।
ਇੱਧਰ ਪਿੰਡ ਮੀਓਵਾਲ ਤੇ ਇਹ ਜਾ ਰਹੀ ਹੈ ਪ੍ਰਤਾਪਰਾ ਪਿੰਡ ਨੂੰ ਸੜਕ। ਤੇ ਇੱਧਰ ਹੈ ਜੀ ਪਿੰਡ ਮੌ ਸਾਹਿਬ।